ਸੰਧੂ ਸਾਹਿਬ, ਆ ਗਈ ਉਹ ਚੀਜ਼ ਜਿਹੜੀ ਚਾਈਨਾ ਤੋਂ ਸਿੱਧੀ ਆਪਣੇ ਘਰੇ ਆਈ। ਆ ਜਾਓ, ਖੋਲੀਏ ਕਰਮਾਂ ਵਾਲੀ ਨੂੰ।
ਅੱਛਾ, ਆ ਗਈ ਘਰੇ।
ਹਾਂਜੀ।
ਪਵਨ, ਇਸ ਚੀਜ਼ ਦੇ ਤਾਂ ਫਾਇਦੇ ਹੀ ਬਹੁਤ ਜ਼ਿਆਦੇ ਆ, ਇਹ ਤਾਂ ਬਹੁਤ ਹੀ ਜ਼ਿਆਦਾ ਕੰਮ ਆਊਗੀ ਆਪਣੇ ਦੋਸਤਾਂ ਦੇ।
ਹਾਂਜੀ, ਤੇ ਆਜੋ ਹੁਣ ਬੇਸਬਰੀ ਨਾਲ ਇੰਤਜ਼ਾਰ ਆ ਮੈਨੂੰ ਤਾਂ ਬਹੁਤ ਜ਼ਿਆਦਾ, ਤੇ ਆਜੋ ਖੋਲ ਤਾਂ ਲਈਏ, ਫੇਰ ਹੀ ਦੱਸਾਂਗੇ ਆਪਾਂ।
ਬਿਲ ਬਿਲਕੁਲ ਪਵਨ, ਆਪਾਂ ਦੋ ਚਾਰ ਦਿਨ ਹੋ ਗਏ ਦੋਸਤਾਂ ਦੇ ਨਾਮ ਨਹੀਂ ਲਏ, ਦੋਸਤਾਂ ਦੇ ਨਾਮ ਵੀ ਲੈ ਲਈਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਦੱਸੀਏ ਵੀ ਉਹਨਾਂ ਵਾਸਤੇ ਕਿੰਨੀ ਜ਼ਿਆਦਾ ਕੰਮ ਦੀ ਚੀਜ਼ ਆ।
ਹਾਂਜੀ, ਬਿਲਕੁਲ ਜੀ, ਆਜੋ ਦੋਸਤੋ ਓਪਨ ਕਰੀਏ।
ਆਪਾਂ ਤਾਂ ਬਹੁਤ ਸ਼ੁਕਰ ਕੀਤਾ ਆਪਣੇ ਘਰੇ ਆ ਚੀਜ਼ ਪਹੁੰਚੀ, ਮੈਂ ਤਾਂ ਕਹਿੰਦਾ ਸਾਰੇ ਦੋਸਤ ਹੀ ਮੰਗਾ ਲੈਣ।
ਹਾਂਜੀ ਦੋਸਤੋ, ਆ ਚੀਜ਼ ਜ਼ਰੂਰ ਦੇਖਿਓ ਤੁਸੀਂ, ਬਹੁਤ ਹੀ ਜ਼ਿਆਦਾ ਫਾਇਦੇ ਹੋਣ ਵਾਲੇ ਆ ਸਭ ਨੂੰ। ਤੇ ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ, ਕਿਉਂਕਿ ਉਹ ਹੁਣ ਆਪਾਂ ਬੋਲ ਨਹੀਂ ਰਹੇ ਸੀ ਕਈ ਦਿਨਾਂ ਤੋਂ, ਤੇ ਪਰ ਉਹ ਗੁੱਸੇ ਹੋ ਰਹੇ ਸੀਗੇ। ਤੇ ਸਭ ਤੋਂ ਪਹਿਲਾ ਨਾਮ ਹੈ ਜੀ ਹਰਜਿੰਦਰ ਸਿੰਘ, ਇਹ ਨੇ ਜੀ ਫਗਵਾੜਾ ਤੋਂ। ਉਸ ਤੋਂ ਬਾਅਦ ਨੇ ਜੀ ਪਰਮਜੀਤ ਕੌਰ ਫਤਿਹਗੜ੍ਹ ਸਾਹਿਬ ਤੋਂ। ਉਸ ਤੋਂ ਬਾਅਦ ਨੇ ਜੀ ਰਿੰਪੀ, ਉਹ ਨੇ ਜੀ ਸੁਲਤਾਨਪੁਰ ਲੋਧੀ ਤੋਂ। ਜੱਸੂ ਸਰਾਂ ਮਲਕਪੁਰਾ, ਇਹ ਨੇ ਜੀ ਮੰਡੀ ਡੱਬ ਵਾਲੀ ਹਰਿਆਣਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡੇ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਦੋਸਤੋ ਇਹਦੀ ਓਪਨਿੰਗ ਕਰਦੇ ਆਂ ਤੇ ਪਵਨ ਨੂੰ ਕਹਿੰਦੇ ਚਾਕੂ ਲੈ ਕੇ ਆਉਣਾ ਸੀ ਐਵੇਂ ਥੋੜਾ।
ਨਹੀਂ, ਆਪਾਂ ਐਵੇਂ ਹੀ ਕਰ ਦਿੰਨੇ ਆ।
ਅੱਛਾ, ਖੋਲੋ ਖੋਲੋ। ਤੇ ਦੋਸਤੋ, ਸਿਰਫ ਚਾਰ ਸੌ ਰੁਪਏ ਦੀ ਚੀਜ਼ ਆ, ਪਰ ਇਹਦੇ ਇੰਨੇ ਜ਼ਿਆਦਾ ਫਾਇਦੇ ਆ ਨਾ, ਤੁਹਾਨੂੰ ਸਾਰੇ ਇੱਕ ਇੱਕ ਕੱਲਾ ਕੱਲਾ ਫਾਇਦਾ ਇਹਦਾ ਦੱਸਾਂਗੇ, ਵੀਡੀਓ ਨਾਲ ਬਣੇ ਰਹੋ।
ਹਾਂਜੀ, ਲਓ ਜੀ, ਲੈ ਡੱਬੇ ਦੇ ਵਿੱਚ ਡੱਬਾ।
ਹਾਂ, ਫਿਰ ਪੈਕਿੰਗ ਆਈ ਬੜੀ ਦੂਰੋਂ ਹੈ ਨਾ, ਚਾਈਨਾ ਤੋਂ ਮੰਗਾਈ ਸਿੱਧੀ।
ਲਓ ਜੀ। ਹਾਂਜੀ, ਤੇ ਹੁਣ ਆਪਾਂ ਇਹਨੂੰ ਕਰ ਲਈਏ ਜੀ ਓਪਨ। ਦੋਸਤੋ, ਹੋ ਸਕਦਾ ਇਹ ਚੀਜ਼ ਤੁਹਾਡੇ ਵੀ ਪਹਿਲਾਂ ਘਰੇ ਹੋਵੇ, ਪਰ ਜਿੰਨਾ ਕੋਲੇ ਨਹੀਂ ਹੈਗੀ ਉਹ ਇਹ ਚੀਜ਼ ਜ਼ਰੂਰ ਮੰਗਵਾ ਲੈਣ।
ਦੋਸਤੋ, ਦੇਖੀ ਜਾਇਓ ਤੁਸੀਂ, ਇਹਦੇ ਇੰਨੇ ਜ਼ਿਆਦਾ ਫਾਇਦੇ ਆ ਵੀ ਛੋਟੀ ਜਿਹੀ ਚੀਜ਼ ਆ ਤੇ ਮੈਂ ਕਹਿੰਦਾ ਵੀ ਕਮਾਲ ਦੀ ਚੀਜ਼ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਪਹਿਲਾਂ ਤਾਂ ਤੁਸੀਂ ਦੋਸਤੋ ਗੈਸ ਕਰੋ ਵੀ ਹੈ ਕੀ ਚੀਜ਼ ਹੈ।
ਹਾਂਜੀ
ਜਿਹੜੇ ਦੋਸਤਾਂ ਨੇ ਗੈਸ ਪਹਿਲਾਂ ਕਰ ਲਿਆ, ਉਹ ਮਤਲਬ ਕਿ ਕਮੈਂਟ ਕਰਕੇ ਵੀ ਦੱਸ ਦਿਓ ਵੀ ਕੀ ਚੀਜ਼ ਆ। ਤੇ ਹੁਣ ਦੋਸਤੋ ਅਸੀਂ ਇਹਦੇ ਫਾਇਦੇ ਤੁਹਾਨੂੰ ਦੱਸਣ ਦੱਸਾਂਗੇ ਤੇ ਤੁਸੀਂ ਦੇਖ ਕੇ ਵੀ ਹੈਰਾਨ ਹੋ ਜਾਓਗੇ ਵੀ ਨਿੱਕੀ ਜਿਹੀ ਚੀਜ਼ ਦੇ ਕਿੰਨੇ ਫਾਇਦੇ ਤੇ ਚਾਈਨਾ ਵਾਲਿਆਂ ਨੇ ਮਤਲਬ ਕਿ ਏਡੀ ਚੀਜ਼ ਵਧੀਆ ਕਿਵੇਂ ਬਣਾਤੀ।
ਹਾਂਜੀ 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 ਇਹਨੂੰ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਕਹਿੰਦੇ ਆ ਜੀ ਦੁਨੀਆ ਦਾ ਸਭ ਤੋਂ ਛੋਟਾ ਜਨਰੇਟਰ, ਜਿਹੜਾ ਫੋਰ ਇਨ ਵਨ।
ਅੱਛਾ,
ਹਾਂਜੀ, ਇੱਕੋ ਹੀ ਇਹ ਮਤਲਬ ਕਿ ਚਾਰ ਚਾਰ ਪੰਜ ਪੰਜ ਫਾਇਦੇ ਕਰੂਗੀ ਸਿਰਫ ਚਾਰ ਸੌ ਰੁਪਏ ਦੀ ਚੀਜ਼। ਤੇ
ਬਿਲਕੁਲ ਪਵਨ, ਇਹਨੂੰ ਯੂਜ਼ ਕਰਕੇ ਦੱਸੋ ਵੀ ਕਿਵੇਂ ਕਿਵੇਂ ਕੀ ਕੀ ਕੰਮ ਕਰਦੀ ਆ।
ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਦੱਸ ਦਈਏ ਵੀ ਜੀ ਇਸ ਤਰ੍ਹਾਂ ਇਹਨੂੰ ਆਪਾਂ ਜਿਹੜਾ ਕਿ ਫੜ ਵੀ ਸਕਦੇ ਆ, ਯਾਨੀ ਕਿ ਆ ਇਹਦਾ ਹੈਂਡਲ ਬਣਿਆ ਹੋਇਆ।
ਠੀਕ ਠੀਕ।
ਤੇ ਇਹਦੇ ਵਿੱਚ ਹੈਗਾ ਜੀ ਪਹਿਲੀ ਗੱਲ ਆਹ ਵਾਲਾ ਫੈਨ।
ਅੱਛਾ, ਫੈਨ।
ਹਾਂਜੀ
ਇਹ ਮੈਂ ਸੁਣਿਆ ਸੋਲਰ ਪਾਵਰ ਨਾਲ ਵੀ ਚੱਲਦਾ, ਦੇਖੋ ਪਵਨ, ਸੋਲਰ ਪਾਵਰ।
ਹਾਂਜੀ, ਆਹ ਜਿਹੜੇ ਇਹਦੇ ਉੱਪਰ ਲੱਗੀ ਹੋਇਆ ਜੀ ਸੋਲਰ ਦੀ ਨਿੱਕੀ ਜੀ ਪਲੇਟ।
ਚਲੋ ਇਹਨੂੰ ਔਨ ਕਰੋ, ਆਪਾਂ ਸੋਲਰ ਪਾਵਰ ਤੇ ਦੇਖਦੇ ਹਾਂ ਚੱਲਦਾ ਕਿ ਨਹੀਂ ਚੱਲਦਾ।
ਹਾਂਜੀ,
ਆਹ ਦੇਖੋ ਦੋਸਤੋ,
ਆਹ ਦੇਖੋ ਜੀ।
ਓਹੋ ਹਵਾ ਕਿੰਨੀ ਚੱਲ ਰਹੀ ਹੈ ਪਵਨ, ਮੈਂ ਕਹਿੰਦਾ ਬਹੁਤ ਤੇਜ਼ ਹਵਾ ਚੱਲ ਰਹੀ ਇੱਧਰ ਦੇਖੋ। ਆਹ ਦੇਖੋ ਦੋਸਤੋ, ਨਿੱਕੇ ਜਨਰੇਟਰ ਦੇ ਕੰਮ ਆ ਸੋਲਰ ਪਾਵਰ ਦੇ। ਹੋਰ ਇਹਦੇ ਕੀ ਕੀ ਕੰਮ ਆ ਉਹ ਵੀ ਤੁਹਾਨੂੰ ਦੱਸਦੇ ਆ।
ਹਾਂਜੀ, ਇਹ ਤਾਂ ਹੋ ਗਿਆ ਜੀ ਫੈਨ ਵਾਲਾ ਕੰਮ। ਤੇ ਦੂਸਰੇ ਨੰਬਰ ਤੇ ਹੈ ਜੀ, ਇਹਨੂੰ ਆਪਾਂ ਇੱਕ ਵਾਰੀ ਕਰ ਦਈਏ ਬੰਦ। ਤੇ ਦੂਜਾ ਨੰਬਰ ਹੈ ਜੀ ਚਾਰਜਿੰਗ। ਇੱਥੇ ਜਿਹੜਾ ਕਿ ਹਾਂਜੀ
ਅੱਛਾ, ਫੋਨ ਚਾਰਜ, ਆਪਣਾ ਫੋਨ ਲੈ ਕੇ ਆਓ, ਆਪਾਂ ਦੇਖਦੇ ਆ ਵੀ ਹੁੰਦਾ ਚਾਰਜ ਕਿ ਨਹੀਂ ਹੁੰਦਾ।
ਹਾਂਜੀ ਬਿਲਕੁਲ ਜੀ। ਹਾਂਜੀ, ਇਹ ਫੈਨ ਹੋ ਗਿਆ। ਤੇ ਦੂਸਰੇ ਨੰਬਰ ਤੇ ਹੈ ਜੀ, ਇਸ ਤਰ੍ਹਾਂ ਆਪਾਂ ਖੋਲ ਲੈਣਾ ਜੀ ਲੈਂਪ।
ਅੱਛਾ,
ਹਾਂਜੀ, ਆ ਦੋਸਤੋ ਇਹ ਲੈਂਪ ਆ ਜਿਹੜਾ ਕਿ ਇਦਾਂ ਹੀ ਜਿਹੜਾ ਆਪਾਂ ਇਹਨੂੰ ਬਾਹਰ ਕੱਢਦੇ ਆ ਤੇ ਇਹ ਜਿਹੜਾ ਕਿ ਜਗ ਰਿਹਾ ਹੁਣ ਲੈਂਪ ਧੁੱਪ ਦੇ ਵਿੱਚ ਤੁਹਾਨੂੰ।
ਆਪਾਂ ਅੰਦਰ ਆਪਾਂ ਅੰਦਰ ਜਾ ਕੇ ਵੀ ਦੋਸਤਾਂ ਨੂੰ ਦਿਖਾ ਦਾਂਗੇ।
ਹਾਂਜੀ, ਤੇ ਹਾਂਜੀ, ਇਹ ਜਿਹੜਾ ਸਾਰਾ ਸਿਸਟਮ ਚੱਲਦਾ ਸੋਲਰ ਪੈਨਲ ਤੇ, ਪਰ ਜੇ ਮਤਲਬ ਕਿ ਇਹਦੇ ਵਿੱਚ ਬੈਟਰੀ ਵੀ ਹੈਗੀ ਆ, ਤੁਸੀਂ ਇਹ ਬੈਟਰੀ ਦੇ ਨਾਲ ਆਪਾਂ ਨੂੰ ਮਿਲਿਆ ਜੀ ਪਲੱਗ।
ਠੀਕ ਠੀਕ। ਆ ਦੇਖੋ ਦੋਸਤੋ, ਸੋਲਰ ਪੈਨਲ ਨਾਲ ਚਾਰਜਿੰਗ ਹੋ ਰਹੀ ਹੈ ਤੇ ਰੈੱਡ ਇੰਡੀਕੇਟਰ ਜਗ ਰਿਹਾ। ਆ ਦੇਖੋ ਤੁਸੀਂ ਸੋਲਰ ਪੈਨਲ, ਆ ਦੇਖੋ ਰੈੱਡ ਇੰਡੀਕੇਟਰ ਚੱਲ ਰਿਹਾ ਤੇ ਬਹੁਤ ਹੀ ਮਤਲਬ ਕਿ ਸਾਨੂੰ ਤਾਂ ਵਧੀਆ ਚੀਜ਼ ਲੱਗੀ ਤੇ ਅਸੀਂ ਦੇਖੀ ਸੀ ਇੱਕ ਦਿਨ ਤੇ ਫਿਰ ਅਸੀਂ ਆਰਡਰ ਕੀਤਾ।
ਹਾਂਜੀ ਹਾਂਜੀ
ਹਵਾ ਦਾ ਫਲੋ ਦੇਖੋ ਤੁਸੀਂ ਕਿੰਨਾ ਤੇਜ਼ ਆ ਰਿਹਾ।
ਹਾਂਜੀ, ਇਹ ਮਤਲਬ ਕਿ ਫਾਇਦੇਮੰਦ ਹੈਗੀ ਹੈ ਆਪਣੇ ਕਿਸਾਨ ਭਰਾਵਾਂ ਵਾਸਤੇ, ਮਜ਼ਦੂਰਾਂ ਵਾਸਤੇ, ਜਾਂ ਜਿਹੜੇ ਵੀਰ ਜਿਹੜੇ ਭੈਣਾਂ ਭਰਾ ਜਿਹੜੇ ਆਪਣੇ ਜਾਂਦੇ ਆ ਆਊਟਿੰਗ ਤੇ ਕੈਂਪਿੰਗ ਕਰਦੇ ਆ, ਕੈਂਪਿੰਗ ਦੇ ਵਿੱਚ ਇਹ ਬਹੁਤ ਵਧੀਆ ਚੀਜ਼ ਹੈਗੀ ਆ ਵੀ ਤੁਸੀਂ ਲਾਈਟਨਿੰਗ ਵਗੈਰਾ ਵੀ ਹੈ ਤੇ ਚਾਰਜਿੰਗ ਵਗੈਰਾ, ਤੇ ਨਾਲ ਇਹਦੇ ਚ ਚੱਲਦਾ ਜੀ ਫੈਨ।
ਬਿਲਕੁਲ।
ਹਾਂਜੀ, ਤੇ ਇਸ ਤਰ੍ਹਾਂ ਜਿਹੜਾ ਕਿ ਆਪਾਂ ਫੋਨ ਵੀ ਇਹਦੇ ਤੇ ਚਾਰਜ ਲਾ ਸਕਦੇ ਹਾਂ।
ਆ ਦੇਖੋ ਦੋਸਤੋ, ਫੋਨ ਵੀ ਚਾਰਜ ਹੋ ਰਿਹਾ। ਦੂਜਾ ਦੋਸਤੋ ਆ ਦੇਖੋ
ਆਹ ਦੇਖੋ ਦੋਸਤੋ, ਬਾਹਰ ਤਾਂ ਜਿਹੜੀ ਲਾਈਟ ਦਾ ਪਤਾ ਨਹੀਂ ਲੱਗ ਰਿਹਾ ਸੀ ਤੇ ਹੁਣ ਤੁਸੀਂ ਦੇਖੋ ਕਿੰਨੀ ਜ਼ਿਆਦਾ ਜਿਹੜੀ ਕੀ ਹੈ ਲਾਈਟ ਜਗ ਰਹੀ ਹੈ। ਹਾਂਜੀ ਦੋਸਤੋ, ਆ ਨਿੱਕੀ ਜਿਹੀ ਚੀਜ਼ ਹੈ ਤੇ ਇਹਦੇ ਫਾਇਦੇ ਤੁਹਾਨੂੰ ਆਪਾਂ ਦੱਸ ਹੀ ਦਿੱਤੇ ਆ, ਤੇ ਮਹਿੰਗੀ ਵੀ ਕੋਈ ਜ਼ਿਆਦਾ ਨਹੀਂ ਹੈਗੀ, ਤੁਸੀਂ ਇਹਨੂੰ ਈਜ਼ੀਲੀ ਬਾਈ ਕਰ ਸਕਦੇ ਹੋ। ਤੇ ਕਿੰਨਾ ਕੋਲ ਇਹ ਹੈਗੀ ਆ ਉਹ ਵੀ ਕਮੈਂਟ ਕਰਕੇ ਦੱਸਿਓ, ਜਿੰਨਾ ਕੋਲ ਨਹੀਂ ਹੈਗੀ ਤੇ ਜ਼ਰੂਰ ਲੈ ਕੇ ਆਇਓ, ਬਹੁਤ ਵਧੀਆ ਚੀਜ਼ ਹੈਗੀ ਆ। ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਇੱਕ ਮੈਂ ਦੋਸਤੋ ਤੁਹਾਨੂੰ ਦੱਸ ਦੇਵਾਂ ਆਪਦੀਆਂ ਭੈਣਾਂ ਨੂੰ, ਤੇ ਜਿਹੜਾ ਮੈਂ ਸੂਟ ਵੀਅਰ ਕੀਤਾ ਹੋਇਆ ਇਹ ਆਪਾਂ ਨੂੰ ਜਿਹੜਾ ਕਿ ਜਗਰਾਉਂ ਬੁਟੀਕ ਤੋਂ ਆਇਆ ਹੋਇਆ, ਤੇ ਆਪਾਂ ਉਹਨਾਂ ਦਾ ਨੰਬਰ ਵੀ ਮੈਂਸ਼ਨ ਕਰ ਦਾਂਗੇ। ਬਹੁਤ ਹੀ ਸੋਹਣੇ ਭੈਣ ਜਿਹੜੇ ਕਿ ਸੂਟ ਸਸਤੇ ਰੇਟਾਂ ਤੇ ਤਿਆਰ ਕਰਦੀ ਹੈਗੀ ਆ। ਤੇ ਤੁਸੀਂ
ਦੋਸਤੋ, ਰੇਟ ਮਤਲਬ ਕਿ ਬਹੁਤ ਜ਼ਿਆਦਾ ਘੱਟ ਆ ਵੀ ਸੂਟ ਦਾ, ਵੀ ਇਹ ਭੈਣ ਤੋਂ ਤੁਸੀਂ ਮਤਲਬ ਕਿ ਸੂਟ ਬਣਵਾ ਸਕਦੇ ਹੋ।
ਹਾਂਜੀ ਬਿਲਕੁਲ ਜੀ।